ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਅਸੀਂ ਆਪ ਜੀ ਨੂੰ ਸਾਵਧਾਨ ਕਰਨਾ ਚਾਹੁੰਦੇ ਹਾਂ ਕਿ ਕੁਰਾਲੀ ਦੇ ਵਿੱਚ ਇੱਕ ਜੋ ਚੂੜੀਆਂ ਕੱਟ ਲੈਂਦੀਆਂ ਤੇ ਜੇਬ ਕਤਰੀਆਂ ਦਾ ਇੱਕ ਗੈਂਗ ਇੱਥੇ ਐਕਟਿਵ ਹੋਇਆ ਹੋਇਆ ਬੱਸ ਸਟੈਂਡ ਦੇ ਵਿੱਚ। ਆਪ ਜੀ ਨੂੰ ਫਿਰ ਦੱਸ ਦਈਏ ਕਿ ਵੀ ਜੋ ਇੱਕ ਜੇਬ ਕਤਰੀਆਂ ਦਾ ਗੈਂਗ ਜੋ ਕਿ ਚੂੜੀਆਂ ਵੀ ਕੱਟ ਲੈਂਦਾ ਸਵਾਰੀਆਂ ਦੇ ਚੜ੍ਹਦੇ ਉਤਰਦੇ ਹੋਏ, ਤੇ ਉਹਨਾਂ ਦਾ ਮੁੱਖ ਨਿਸ਼ਾਨਾ ਉਹ ਔਰਤਾਂ ਹੁੰਦੀਆਂ ਜਿਹੜੀਆਂ ਦੇ ਸੋਨੇ ਦੀਆਂ ਚੂੜੀਆਂ ਪਾਈਆਂ ਹੋਈਆਂ ਹੁੰਦੀਆਂ ਜਾਂ ਗਲਿਆਂ ਦੇ ਵਿੱਚ ਹਾਰ ਪਾਏ ਹੁੰਦੇ ਆ, ਤੇ ਉਹ ਇਹਨਾਂ ਘਟਨਾਵਾਂ ਨੂੰ ਅੰਜਾਮ ਦੇ ਰਹੀਆਂ ਨੇ। ਤੇ ਦਿਨ ਦਿਹਾੜੇ ਹੀ ਆਪ ਜੀ ਨੂੰ ਦੱਸ ਦਈਏ, ਐਡੀਸ਼ਨਲ ਐਸਡੀਓ ਮਾਜਰਾ, ਜੋ ਕਿ ਮਾਜਰਾ ਵਿਖੇ ਐਡੀਸ਼ਨਲ ਐਸਡੀਓ ਨੇ ਰੁਚਿਕਾ ਗਰਗ ਜੀ, ਉਹਨਾਂ ਦੀ ਜੋ ਚੂੜੀ ਹੈ ਉਹ ਕੱਟ ਲਈ ਗਈ। ਉਹਨਾਂ ਨੇ ਦੱਸਿਆ ਕਿ ਜਦੋਂ ਮੈਂ ਬੱਸ ਚੜ੍ਹਨ ਲੱਗੀ ਹਾਂ ਤਾਂ ਇਹ ਪੰਜ ਸੱਤ ਲੇਡੀਜ਼ ਜੋ ਕਿ ਉਹਨਾਂ ਦੇ ਆਲੇ ਦੁਆਲੇ ਜਮਘਟਾ ਕਰ ਲੈਂਦੀਆਂ ਤੇ ਬੱਸ ਚੜ੍ਹਨ ਤੋਂ ਉਹਨਾਂ ਨੂੰ ਸਟ੍ਰਾਈਕ ਕਰ ਲੈਂਦੀਆਂ ਤੇ ਉਹ ਹੈਂਡਲ ਤੇ ਹੱਥ ਪਾ ਲੈਂਦੀਆਂ, ਤੇ ਹੱਥ ਜਦੋਂ ਪਾਉਂਦੀਆਂ ਤੇ ਉਹਨਾਂ ਦੇ ਉੱਪਰ ਕੁਝ ਕੱਪੜਾ ਪਾ ਪਾ ਕੇ ਉਹਨਾਂ ਦੀ ਚੂੜੀ ਕੱਟ ਲੈਂਦੇ। ਜਦੋਂ ਗੱਡੀ ਬੱਸ ਦੇ ਵਿੱਚ ਬੈਠਦੇ ਆ ਤਾਂ ਉਹਨਾਂ ਨੂੰ ਇਸ ਚੀਜ਼ ਦਾ, ਘਟਨਾ ਦਾ ਪਤਾ ਚੱਲਦਾ ਤੇ ਹਜ਼ਾਰਾਂ ਰੁਪਏ ਦੀ ਉਹ ਜੋ ਚੂੜੀ ਸੀਗੀ ਉਹ ਉਤਾਰ ਕੇ ਲੈ ਗਈਆਂ ਨੇ, ਵੱਢ ਲੈ ਗਈਆਂ ਨੇ। ਤੇ ਉਹ ਉਹਦੇ ਬਾਰੇ ਵੀ ਜਾਣਕਾਰੀ ਜੋ ਰੁਚਿਕਾ ਜੀ ਆਪ ਦੇਣਗੇ, ਤੁਹਾਨੂੰ ਸਾਰੀ ਘਟਨਾਕ੍ਰਮ ਦੱਸਣਗੇ। ਤੇ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਵੀ ਇਹ ਪੰਜ ਸੱਤ ਲੇਡੀਜ਼ ਇਕੱਠੀਆਂ ਹੁੰਦੀਆਂ ਨੇ ਤੇ ਆਪਣੇ ਜੋ ਸ਼ਿਕਾਰ ਹੈ ਉਹਨੂੰ ਆਪਣੇ ਘੇਰੇ 'ਚ ਲੈ ਲੈਂਦੀਆਂ ਤੇ ਆਪਣੇ ਢੰਗ ਤਰੀਕੇ ਦੇ ਨਾਲ ਉਹਦਾ ਬਟੂਆ ਕੱਢ ਲੈਂਦੀਆਂ ਜਾਂ ਉਹਦਾ ਗਲੇ 'ਚੋਂ ਚੇਨ ਵੱਢ ਲੈਂਦੀਆਂ ਜਾਂ ਫਿਰ ਉਹਨਾਂ ਦਾ ਜੋ ਚੂੜੀ ਵਗੈਰਾ ਕੱਟ ਕੇ ਲੈ ਜਾਂਦੀਆਂ। ਤੇ ਇਹ ਸਾਰੀ ਘਟਨਾ ਕੈਮਰੇ ਦੇ ਵਿੱਚ, ਜੋ ਕੁਰਾਲੀ ਪੁਲਿਸ ਦੇ ਸੀਸੀਟੀਵੀ ਕੈਮਰੇ ਆ, ਉਹਨਾਂ ਦੇ ਵਿੱਚ ਕੈਦ ਹੋ ਚੁੱਕੀ ਹੈ ਤੇ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਉਹਨਾਂ ਚੋਰਾਂ ਚੋਰਨੀਆਂ ਦੀ ਤਲਾਸ਼ ਦੇ ਵਿੱਚ ਜੁਟੀ ਹੋਈ ਹੈ। ਆਪ ਜੀ ਤੱਕ ਅਸੀਂ ਸੀਸੀਟੀਵੀ ਕੈਮਰੇ ਦੀ ਇਹ ਫੁਟੇਜ ਇਸ ਲਈ ਪਹੁੰਚਾ ਰਹੇ ਹਾਂ ਕਿ ਜੇਕਰ ਆਪ ਜੀ ਨੂੰ ਕਿਸੇ ਦਾ ਹੀ ਪਤਾ ਚੱਲਦਾ ਤਾਂ ਕੁਰਾਲੀ ਪੁਲਿਸ ਦੇ ਨਾਲ ਇਹਦਾ ਸੰਪਰਕ ਕੀਤਾ ਜਾਵੇ। ਜਦੋਂ ਐਸਐਚਓ ਸਰਦਾਰ ਸਤਨਾਮ ਸਿੰਘ ਜੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਵੀ ਅਸੀਂ ਬਹੁਤ ਹੀ ਛੇਤੀ ਇਹਨਾਂ ਨੂੰ ਲੋਕੇਟ ਕਰਕੇ ਕਾਨੂੰਨ ਦੇ ਸ਼ਿਕੰਜੇ ਵਿੱਚ ਫੜ ਲਵਾਂਗੇ। ਤੇ ਆਪ ਜੀ ਵੇਖ ਰਹੇ ਹੋ Marshal News TV ਦੇ ਉੱਪਰ ਜੋ ਇਹ ਲੇਡੀਜ਼ ਦਾ ਗਰੋਹ ਹੈ। ਜੇਕਰ ਕਿਸੇ ਨੂੰ ਕਿਸੇ ਦਾ ਸੰਬੰਧੀ ਪਤਾ ਲੱਗਦਾ, ਇਹਨਾਂ ਸੰਬੰਧੀ, ਚੋਰਨੀਆਂ ਸੰਬੰਧੀ, ਜੋ ਜੇਬ ਕਤਰੀਆਂ ਨੇ ਇਹ, ਤਾਂ ਉਸ ਦੀ ਜੋ ਸੂਚਨਾ ਪੁਲਿਸ ਨੂੰ ਤੁਰੰਤ ਦਿੱਤੀ ਜਾਵੇ। ਧੰਨਵਾਦ।
ਤੋਂ ਕੀ ਹੋਇਆ ਸਾਰਾ ਮਾਮਲਾ?
ਮੈਂ ਸਰ ਪਟਿਆਲੇ ਜਾ ਰਹੀ ਸੀ ਆਪਣੇ ਕਿਸੇ ਦਫ਼ਤਰੀ ਕੰਮ ਲਈ ਤੇ ਉਸ ਟਾਈਮ ਮੈਂ ਰੋਡ ਕ੍ਰਾਸ ਕਰਕੇ ਆਪਣਾ ਮੋਰਿੰਡਾ ਰੋਡ ਤੇ ਆਈ ਤੇ ਮੋਰਿੰਡਾ ਰੋਡ ਤੇ ਤਕਰੀਬਨ ਵੀਹ ਕੁ ਮਿੰਟ ਮੈਂ ਉੱਥੇ ਖੜੀ ਰਹੀ ਹਾਂ ਬੱਸ ਦੀ ਉਡੀਕ ਕਰਦੇ। ਤਾਂ ਜ- ਜਿਵੇਂ ਹੀ ਬੱਸ ਆਈ ਹੈ, ਖਟਰਾ ਬੱਸ ਸੀਗੀ ਹਰੇ ਰੰਗ ਦੀ, ਤੇ ਮੈਂ ਬੱਸ ਦੇ ਵਿੱਚ ਜਦੋਂ ਚੜ੍ਹਨ ਦੀ ਕੋਸ਼ਿਸ਼ ਕੀਤੀ ਤਾਂ ਇਹ ਤੀਵੀਆਂ ਨੇ, ਛੇ ਸੱਤ ਤੀਵੀਆਂ ਨੇ ਮੈਨੂੰ ਇੱਕਦਮ ਚਾਰੋਂ ਤਰਫ ਤੋਂ ਘੇਰ ਲਿਆ। ਦੋ ਇੱਧਰ ਖੱਬੇ ਪਾਸੇ, ਦੋ ਸੱਜੇ, ਤਿੰਨ ਚਾਰ ਪਿੱਛੇ। ਤਾਂ ਉਹਨਾਂ ਨੇ ਮੈਨੂੰ ਬੱਸ ਵੱਲ ਨੂੰ ਧੱਕਾ ਮਾਰਿਆ। ਧੱਕਾ ਮਾਰਨ ਜਦੋਂ ਉਹਨਾਂ ਨੇ ਧੱਕਾ ਮਾਰਿਆ ਤਾਂ ਮੈਂ ਬੱਸ ਦਾ ਜਿਹੜਾ ਹੈਂਡਲ ਹੈ ਉੱਪਰ ਚੜ੍ਹਨ ਵਾਲਾ, ਉਹ ਫੜ ਲਿਆ। ਤੇ ਜਦੋਂ ਮੈਂ ਹੈਂਡਲ ਫੜਿਆ, ਉਹਨਾਂ ਦੇ ਵਿੱਚੋਂ ਇੱਕ ਤੀਵੀਂ ਨੇ ਛੋਟਾ ਜਿਹਾ ਥੈਲੀ ਜਿਹੀ ਸੀਗੀ, ਉਹਦੇ ਨਾਲ ਮੇਰਾ ਹੱਥ ਕਵਰ ਕਰਤਾ ਜਿਹਦੇ ਨੀਚੇ ਚੂੜੀ ਸੀ। ਤਾਂ ਉਸ ਉਹ ਉਹਦੇ ਮੈਨੂੰ ਉਸ ਤਰ੍ਹਾਂ ਪਤਾ ਨਹੀਂ ਲੱਗਿਆ ਵੀ ਉਹਨਾਂ ਨੇ ਚੂੜੀ ਮੇਰੀ ਕੱਟ ਲਈ, ਕਿਸ ਤਰ੍ਹਾਂ ਨਾਲ ਕੱਟੀ ਉਹ ਨਹੀਂ ਮੈਨੂੰ ਪਤਾ ਲੱਗਿਆ। ਬਸ ਜਦੋਂ ਮੈਂ ਉਹਨਾਂ ਨੇ ਥੈਲੀ ਉੱਪਰ ਲੁਕੋ ਲਈ, ਉਸ ਤੋਂ ਬਾਅਦ ਜਦੋਂ ਉਹਨਾਂ ਨੇ ਚੂੜੀ ਕੱਟ ਲਈ ਹੋਏਗੀ, ਉਸ ਤੋਂ ਬਾਅਦ 'ਚ ਉਹਨਾਂ ਨੇ ਖੋਲ੍ਹਤਾ ਮੈਨੂੰ, ਮਤਲਬ ਰਸਤਾ ਦੇਤਾ ਬੱਸ ਚੜ੍ਹਨ 'ਚ। ਮੈਂ ਬੱਸ ਦੀ ਸੀਟ ਤੇ ਜਿਵੇਂ ਹੀ ਬੈਠੀ, ਮੈਨੂੰ ਪਤਾ ਲੱਗਿਆ ਮੇਰੀ ਚੂੜੀ ਕੱਟ ਗਈ ਹੈ। ਨਾ ਉਹ ਬੱਸ ਚੜ੍ਹੀਆਂ। ਫਿਰ ਮੈਂ ਉਸੇ ਟਾਈਮ ਕੰਡਕਟਰ ਨੂੰ ਪੁੱਛਿਆ ਵੀ ਜਿਹੜੀ ਮੇਰੇ ਪਿੱਛੇ ਤੀਵੀਆਂ ਸੀ ਉਹਨਾਂ ਨੇ ਬੱਸ ਬੋਰਡ ਕੀਤੀ ਕਿ ਨਹੀਂ, ਤਾਂ ਉਹ ਕਹਿੰਦੇ ਜੀ ਉਹ ਤਾਂ ਰੋਪੜ ਰੋਡ ਵੱਲ ਨੂੰ ਲੰਘ ਗਈਆਂ। ਤੇ ਉਹਦੇ ਵਿੱਚ ਹੁਣ ਅਸੀਂ ਸੀਸੀਟੀਵੀ ਫੁਟੇਜ ਚੈੱਕ ਕੀਤੀ ਹੈ, ਉਹਦੇ ਵਿੱਚ ਉਹ ਦਸ ਦਾ ਗਰੋਹ ਹੈ, ਉਹ ਜਾਂਦਾ ਹੋਇਆ ਬੱਸ ਤੋਂ ਦਿਖ ਰਿਹਾ।
ਇਸ ਲਈ ਪੁਲਿਸ ਨੂੰ ਤੁਸੀਂ ਸੂਚਨਾ ਦੇ ਦਿੱਤੀ ਹੈ?
ਪੁਲਿਸ ਨੂੰ ਸੂਚਨਾ ਦਿੱਤੀ ਹੈ ਜੀ। ਪੁਲਿਸ ਵਾਲਿਆਂ ਨੇ ਪੂਰੀ ਸੀਸੀਟੀਵੀ ਫੁਟੇਜ ਸਾਨੂੰ ਕੱਢ ਕੇ ਦਿੱਤੀ ਹੈ, ਉਹ ਹੈਲਪ ਕਰ ਰਹੇ ਹੈ ਤੇ ਅੱਗੇ ਦੇਖਦੇ ਹਾਂ ਜੀ ਹੁਣ ਕਿਆ ਹੁੰਦਾ।
ਇਸ।